ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ ਤੇ ਖਾਸ ਕਰਕੇ ਜਲੰਧਰ ਦੇ ਵਾਸੀਓ, ਮੈਂ ਇੱਕ ਪੰਜਾਬ ਦਾ ਕਿਸਾਨ ਤੁਹਾਨੂੰ ਬੇਨਤੀ ਕਰਨ ਲੱਗਾ ਕਿ ਤੁਸੀਂ ਬੜੇ ਚਿਰਾਂ ਤੋਂ ਹੋਰ ਹੋਰ ਪਾਰਟੀਆਂ ਦੇਖੀਆਂ ਹਨ, ਕਦੇ ਕਿਸੇ ਨੂੰ ਮੌਕਾ ਦਿੱਤਾ, ਕਦੇ ਕਿਸੇ ਨੂੰ ਮੌਕਾ ਦਿੱਤਾ, ਕਦੇ ਕਾਂਗਰਸ ਦੇ ਗਾਂ ਵੱਛੇ ਨੂੰ ਮੌਕਾ ਦਿੱਤਾ, ਕਦੇ ਕਾਂਗਰਸ ਦੇ ਪੰਜੇ ਨੂੰ ਮੌਕਾ ਦਿੱਤਾ, ਕਦੇ ਫੁੱਲ ਨੂੰ ਮੌਕਾ ਦਿੱਤਾ, ਕਦੇ ਝਾੜੂ ਨੂੰ ਮੌਕਾ ਦਿੱਤਾ, ਕਦੇ ਤੱਕੜੀ ਨੂੰ ਮੌਕਾ ਦਿੱਤਾ, ਔਰ ਕਿਸੇ ਨੇ ਵੀ ਕਿਸਾਨਾਂ ਦੀ ਬਾਂਹ ਨਹੀਂ ਫੜੀ, ਕਿਸੇ ਨੇ ਵੀ ਮਜ਼ਦੂਰਾਂ ਦੀ ਬਾਂਹ ਨਹੀਂ ਫੜੀ। ਔਰ ਹੁਣ ਜੋ ਸਰਕਾਰ ਚੱਲ ਰਹੀ ਹੈ, ਫੁੱਲ ਵਾਲਿਆਂ ਦੀ ਸਰਕਾਰ, ਉਸ ਨੇ ਕਿਸਾਨਾਂ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਇਸ ਕਰਕੇ ਖਾਸ ਕਰਕੇ ਪੰਜਾਬ ਦੇ ਔਰ ਜਲੰਧਰ ਦੇ ਖਾਸ ਕਰਕੇ ਕਿਸਾਨਾਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ, ਬੇਨਤੀ ਹੈ ਕਿ ਇਸ ਵਾਰ ਆਪਣੀ ਇੱਕ ਇੱਕ ਵੋਟ ਤੁਸੀਂ ਕਿਸੇ ਹੋਰ ਨੂੰ ਨਹੀਂ ਪਾਣੀ, ਬਲਕਿ ਇਸ ਨੂੰ ਪਾਣੀ ਹੈ। ਇਹ ਚੋਣ ਨਿਸ਼ਾਨ ਦੇਖ ਲੈਣਾ, ਇਹ ਚੋਣ ਨਿਸ਼ਾਨ ਵਾਲਾ ਜਿਹੜਾ ਵੀ ਹੋਵੇ ਤੁਹਾਡੇ ਨਿਗਾਹ ਦੇ ਵਿੱਚ, ਜਿੱਥੇ ਵੀ ਚੋਣ ਨਿਸ਼ਾਨ ਤੁਹਾਨੂੰ ਇਹ ਮਿਲੇ ਹਾਥੀ, ਇੱਕ ਮੌਕਾ ਇਹਨੂੰ ਦੇ ਕੇ ਦੇਖੋ। 75 ਸਾਲ ਤੁਸੀਂ ਹੋਰ ਹੋਰ ਪਾਰਟੀਆਂ ਨੂੰ ਮੌਕਾ ਦਿੰਦੇ ਰਹੇ, ਹੁਣ ਇੱਕ ਵਾਰ ਖਾਸ ਕਰਕੇ ਪੰਜਾਬ ਦੇ ਜ਼ਿਮੀਂਦਾਰ ਕਿਸਾਨ ਭਰਾ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਇੱਕ ਮੌਕਾ ਹਾਥੀ ਨੂੰ ਦੇ ਕੇ ਦੇਖੋ। ਹਾਥੀ ਦੇ ਚੋਣ ਨਿਸ਼ਾਨ ਤੇ ਆਪਣੀ ਮੋਹਰ ਲਾਓ, ਆਪਣਾ ਬਟਨ ਦਬਾਓ। ਹਾਥੀ ਵਾਲੀ ਸਰਕਾਰ ਦੇਖੋ ਫਿਰ ਤੁਹਾਡੇ ਲਈ ਕਿਆ ਕਰਦੀ ਹੈ। ਅਗਰ ਤੁਹਾਨੂੰ ਪਸੰਦ ਨਾ ਆਵੇ, ਤੁਹਾਡੇ ਕੰਮ ਨਾ ਕਰੇ, ਤਾਂ 5 ਸਾਲ ਬਾਅਦ ਬਦਲ ਸਕਦੇ ਹੋ। ਇੱਕ ਮੌਕਾ ਇਹਨਾਂ ਨੂੰ ਜ਼ਰੂਰ ਦੇ ਕੇ ਦੇਖੋ। ਮੇਰੀ ਸਾਰੇ ਹੀ ਕਿਸਾਨ ਭਰਾਵਾਂ ਨੂੰ ਤੇ ਹੋਰ ਸਾਰੇ ਸਾਥੀਆਂ ਨੂੰ, ਪੰਜਾਬ ਦੇ ਖਾਸ ਕਰਕੇ ਜਲੰਧਰ ਇਲਾਕੇ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੀ ਇੱਕ ਇੱਕ ਵੋਟ ਹਾਥੀ ਨੂੰ ਪਾਓ। ਹਾਥੀ ਵਾਲੇ ਹੀ ਸਾਡਾ ਕੁਛ ਨਾ ਕੁਛ ਭਲਾ ਕਰ ਸਕਦੇ ਹਨ। ਤੁਹਾਡੀ ਸੇਵਾ ਦੇ ਵਿੱਚ ਇੱਕ ਪੰਜਾਬ ਦਾ ਕਿਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।